ਚਾਚਾ ਜੀ ਆਪਣੇ ਆਏ ਸੀਗੇ ਫੌਜ ਚੋਂ ਛੁੱਟੀ ਤੇ ਚਾਚਾ ਜੀ ਨੂੰ ਨਾਲ ਅਸੀਂ ਚੜਾ ਲਿਆ ਤੇ ਸਮਾਨ ਤੇ ਚਾਚਾ ਦਾ ਮੈਂ ਤੇਰੀ ਸੇਵਾ ਕਰਦਾ, ਮੈਂ ਚਾਚੇ ਨੂੰ ਆਖੀ ਨਾ ਮੈਂ ਤੁਹਾਡੀ ਸੇਵਾ ਕਰਦਾ। ਹੁਣ ਅਸੀਂ ਖਾਣ ਪੀਣ ਚੱਲੇ ਆਂਗੇ ਤੇ ਲੱਗ ਜੂ ਪਤਾ ਵੀ ਕੌਣ ਕਿਹਦੀ ਸੇਵਾ ਕਰੂਗਾ। ਗਾਂਹ। ਸਤਿ ਸ੍ਰੀ ਅਕਾਲ ਜੀ ਸਾਰੇ ਜਾਣਿਆਂ ਨੂੰ, ਤੁਹਾਡੇ ਸਾਰੇ ਜਾਣਿਆਂ ਦਾ ਸਵਾਗਤ ਹੈਗਾ ਗਾ ਸਾਡੇ ਨਵੇਂ ਬਲੌਗ ਦੇ ਵਿੱਚ। ਪਹਿਲਾਂ ਤਾਂ ਜੀ ਬਹੁਤ ਬਹੁਤ ਧੰਨਵਾਦ ਸਾਰਿਆਂ ਦਾ, ਤੁਸੀਂ ਸਾਡੇ ਪਿਛਲੇ ਵਲੌਗਾਂ ਨੂੰ ਬਹੁਤ ਜ਼ਿਆਦਾ ਪਿਆਰ ਦੇ ਰਹੇ ਹੋ, ਬਹੁਤ ਬਹੁਤ ਧੰਨਵਾਦ। ਤੇ ਇੱਕ ਦੋ ਗੱਲਾਂ ਕਰਨੀਆਂ ਸੀ ਅੱਜ ਤੁਹਾਡੇ ਨਾਲ। ਜਿਵੇਂ ਆਪਣਾ ਚੈਨਲ ਹਜੇ ਨਵਾਂ ਨਵਾਂ ਗਰੋ ਹੋ ਰਿਹਾ ਹੈਗਾ, ਇੱਕ ਦੋ ਬੰਦਿਆਂ ਨੂੰ ਮਤਲਬ ਕਿ ਮੇਨ ਤਾਂ ਇੱਕ ਹੀ ਬੰਦਾ ਹੈਗਾ ਗਾ, ਉਹ ਬੰਦੇ ਨੂੰ ਮੈਂ ਆਪਣੇ ਇਹ ਵਲੌਗ ਦੀ ਸ਼ੁਰੂਆਤ ਤਾਂ ਮੈਂ ਪਹਿਲਾਂ ਹੀ ਕਰਤੀ ਸੀਗੀ। ਜੇ ਇਹ ਵਲੌਗ ਕੱਟਣਾ ਪਿਆ ਨਾ ਤੇ ਥੋੜ੍ਹੀ ਜਿਹੀ ਕਿਸੇ ਨਾਲ ਅਣਬਣ ਸੀਗੀ, ਤੇ ਜੇ ਤਾਂ ਉਹਦੇ ਨਾਲ ਮਤਲਬ ਕਿ ਸੈਟਿੰਗ ਹੋ ਗਈ ਤਾਂ ਫਿਰ ਤਾਂ ਵਲੌਗ ਇਹ ਕੱਟਣਾ ਪਊਗਾ ਮੂਹਰੋਂ, ਫਿਰ ਥੋੜ੍ਹੀ ਤੁਹਾਨੂੰ ਮਤਲਬ ਕਿ ਪਿੰਡੋਂ ਸਟਾਰਟਿੰਗ ਆ ਜਿਹੜੀ ਉਹ ਵਿੱਚ ਹੋ ਸਕਦਾ ਨਾ ਦੇਖਣ ਨੂੰ ਮਿਲੇ। ਤੇ ਜੇ ਉਹਦੇ ਨਾਲ ਨਾ ਮਤਲਬ ਕਿ ਆਪਣੀ ਸੈਟਿੰਗ ਹੋਈ ਵਲੌਗ ਬਣਦੇ ਬਣਦੇ ਫੇਰ ਸਾਰਾ ਫਿਰ ਇਹ ਵੀਡੀਓ ਮੈਂ ਲਾਉਣੀ ਨਹੀਂ। ਜੇ ਉਹ ਹੋ ਗਈ ਉਦੋਂ ਪਹਿਲਾਂ ਇਸ ਕਰਕੇ ਵੀਡੀਓ ਬਣਾ ਕੇ ਰੱਖੀ ਆ ਵੀ ਜੇ ਸੈਟਿੰਗ ਹੋ ਗਈ ਤਾਂ ਫਿਰ ਇਹ ਮੈਂ ਵੀਡੀਓ ਵਿੱਚ ਲਾ ਦੂੰਗਾ ਵੀ ਉਹਦੇ ਨਾਲ ਸੈਟਿੰਗ ਹੋ ਗਈ, ਤੇ ਤਾਂ ਕਰਕੇ ਇਹ ਵੀਡੀਓ ਮੈਂ ਤੁਹਾਨੂੰ ਬਣਾ ਕੇ ਦੱਸਿਆ ਵੀ ਮੂਹਰੋਂ ਥੋੜ੍ਹਾ ਜਿਹਾ ਵਲੌਗ ਕੱਟਿਆ ਜਾਊਗਾ, ਸ਼ਾਇਦ ਤੁਹਾਨੂੰ ਸਮਝ ਨਾ ਆਵੇ ਮੂਹਰੋਂ ਥੋੜ੍ਹੀ ਘਣੀ ਗੱਲ ਦੀ। ਚਲੋ ਇਹੀ ਇਹਨੂੰ ਗੱਲ ਸਮਝਾਉਣੀ ਸੀਗੀ। ਹੁਣ ਆਪਾਂ ਅੱਗੇ ਤੁਹਾਨੂੰ ਗਾਂਹ ਦਾ ਜਾ ਰਹੇ ਹਾਂਗੇ, ਆਪਣਾ ਚਾਚਾ ਆਇਆ ਹੈਗਾ ਫੌਜ ਦੇ ਵਿੱਚੋਂ ਛੁੱਟੀ ਤੇ, ਤੇ ਚਾਚੇ ਨੂੰ ਲੈਣ ਜਾਈ ਜਾਂਦਾ ਗਾ ਮੈਂ ਸ਼ਹਿਰ ਆਪਣੇ। ਤੇ ਮੈਂ ਥੋੜ੍ਹਾ ਜਿਹਾ ਵਲੌਗ ਦਾ ਕਰਕੇ ਮੈਂ ਹੌਲੀ ਜਾਈ ਜਾਂਦਾ, ਉਹਨੂੰ ਮੈਂ ਫੋਨ ਲਾਤਾ ਵੀ ਉਹ ਆਂਦਾ ਮੈਂ ਕਟਿੰਗ ਕਰਵਾਉਣੀ ਆ, ਤੇ ਮੈਂ ਕਿਹਾ ਵੀ ਚੱਲ ਚਾਚਾ ਓਨਾ ਚਿਰ ਤੂੰ ਕਟਿੰਗ ਕਰਵਾ ਲਓ ਤੁਸੀਂ, ਤੇ ਮੈਂ ਹੌਲੀ ਹੌਲੀ ਆਈ ਜਾਂਦਾ ਗਾ। ਤੇ ਇਦੋਂ ਮੁੜ ਕੇ ਹੁਣ ਤੁਹਾਨੂੰ ਅਸੀਂ ਗਾਂਹ ਸ਼ਹਿਰ ਜਾ ਕੇ ਮਿਲਦੇ ਆਂਗੇ। ਤੇ ਚਲੋ ਬਸ ਜਿਹੜੀ ਉਹ ਗੱਲ ਹੋਣੀ ਸੀ, ਹੁਣ ਅੱਗੇ ਵਲੌਗ ਤੁਹਾਨੂੰ ਵਿਖਾਉਣੇ ਆ ਸਾਰਾ। ਮਿਲਦੇ ਆ ਜੀ ਅੱਗੇ ਤੁਹਾਨੂੰ ਸ਼ਹਿਰ ਜਾ ਕੇ। ਲਓ ਜੀ ਸ਼ਹਿਰ ਆ ਗਿਆ ਹੈਗਾ ਮੈਂ, ਤੇ ਜਿਹੜਾ ਮੇਨ ਕੰਮ ਆਏ ਸੀਗੇ ਚਾਚਾ ਜੀ ਆਪਣੇ ਆਏ ਸੀਗੇ ਫੌਜ ਚੋਂ ਛੁੱਟੀ, ਤੇ ਚਾਚਾ ਜੀ ਨੂੰ ਨਾਲ ਅਸੀਂ ਚੜਾ ਲਿਆ। ਤੇ ਸਮਾਨ ਸਮੂਨ ਥੋੜ੍ਹਾ ਜ਼ਿਆਦਾ ਸੀਗਾ, ਵਰਦੀ ਵੁਰਦੀ ਤੇ ਹੋਰ, ਉਹ ਤਾਂ ਕਰਕੇ ਫਿਰ ਆਉਣਾ ਪਿਆ ਮੈਨੂੰ, ਤੇ ਉਹ ਸਾਰਾ ਮਗਰ ਅਸੀਂ ਡਿੱਗੀ ਦੇ ਵਿੱਚ ਰੱਖ ਲਿਆ। ਤੇ ਇੱਕ ਹੁਣ ਸਾਨੂੰ ਸ਼ਹਿਰ ਦੇ ਵਿੱਚ ਅੱਗੇ ਥੋੜ੍ਹਾ ਜਿਹਾ ਕੰਮ ਰਹਿ ਗਿਆ ਹੈਗਾ, ਤੇ ਹੁਣ ਤਾਂ ਕਰਕੇ ਸਾਨੂੰ ਅਗਾਂਹ ਸ਼ਹਿਰ ਦੇ ਵਿੱਚ ਜਾਣਾ ਪੈਣਾ। ਅੱਗੇ ਤਾਂ ਇੱਥੋਂ ਹੀ ਹੱਲ ਹੋ ਜਾਂਦਾ ਹੁੰਦਾ ਗਾ। ਨਾਰੀਅਲ ਲੈਣੇ ਸੀਗੇ ਅਸੀਂ, ਤੇ ਉਹ ਹੁਣ ਗਾਂਹ ਉੱਧਰਲੇ ਪਾਸੇ ਐਤਕੀ ਉਹਨੇ ਰੇਹੜੀ ਲਾਈ ਪਈ ਹੈਗੀ, ਤੇ ਉਹਦਾ ਕਰਕੇ ਹੁਣ ਸਾਨੂੰ ਉੱਧਰ ਜਾਣਾ ਪੈਣਾ। ਉੱਧਰੋਂ ਜਾ ਕੇ ਹੁਣ ਨਾਰੀਅਲ ਲੈ ਕੇ ਆਉਣੇ ਹੈਗੇ, ਤੇ ਫਿਰ ਤੁਹਾਨੂੰ ਗਾਂਹ ਅੱਗੇ ਦਾ ਵਿਊ ਦਿਖਾਉਣੇ ਆ। ਲਓ ਜੀ ਇਹ ਸਮਾਨ ਲੈਣਾ ਸੀਗਾ ਅਸੀਂ ਨਾਰੀਅਲ, ਨਾਰੀਅਲ ਅਸੀਂ ਲੈ ਲਏ ਹੈਗੇ। ਇਹ ਹੁਣ ਗਾਂਹ ਚਾਚੇ ਦੀ ਕਰਦੇ ਹਾਂ ਅਸੀਂ ਸੇਵਾ, ਖਾਣ ਪੀਣ ਜਾਂਦੇ ਹੈਗੇ ਤੇ ਉੱਥੇ ਜਾ ਕੇ ਤੁਹਾਨੂੰ ਮਿਲਦੇ ਹਾਂ।
ਲਓ ਜੀ, ਹੁਣ ਅਸੀਂ ਆ ਜਿਹੜਾ ਸਮਾਨ ਲੈਣਾ ਸੀਗਾ ਸਾਰਾ ਲੈ ਕੇ ਰੱਖ ਲਿਆ ਹੈਗਾ। ਤੇ ਹੁਣ ਗਾਂਹ ਚਾਚਾ ਕਿੰਨੇ ਟਾਈਮ ਬਾਅਦ ਆਇਆ ਛੁੱਟੀ?
ਹੋ ਗਏ ਚਾਰ ਮਹੀਨੇ ਹੋ ਗਏ।
ਚਾਰ ਮਹੀਨਿਆਂ ਬਾਅਦ ਚਾਚਾ ਆਇਆ ਹੈਗਾ। ਤੇ ਚਾਚਾ ਦਾ ਮੈਂ ਤੇਰੀ ਸੇਵਾ ਕਰਦਾ, ਮੈਂ ਚਾਚੇ ਨੂੰ ਆਖੀ ਨਾ ਮੈਂ ਤੁਹਾਡੀ ਸੇਵਾ ਕਰਦਾ। ਹੁਣ ਅਸੀਂ ਖਾਣ ਪੀਣ ਚੱਲੇ ਆਂ ਕਿਤੇ, ਲੱਗ ਜੂ ਪਤਾ ਵੀ ਕੌਣ ਕਿਹਦੀ ਸੇਵਾ ਕਰੂਗਾ। ਗਾਂਹ ਵੇਹਣੇ ਉੱਥੇ ਜਾ ਕੇ ਵੀ ਕੌਣ ਕਿਹਦੀ ਸੇਵਾ ਕਰਦਾ। ਆ ਟੂੰ ਟੂੰ ਕਰਨ ਲੱਗ ਪਈ ਤੇ ਬੈਲਟ ਲਾ ਲਾ ਮੈਂ, ਤੇ ਫਿਰ ਅੱਗੇ ਤੁਹਾਨੂੰ ਉੱਥੇ ਜਾ ਕੇ ਹੁਣ ਵੇਹਣੇ ਆ ਵੀ ਕੌਣ ਸੇਵਾ ਕਰੂਗਾ। ਲਓ ਜੀ, ਸ਼ਹਿਰ ਹੁਣ ਅਸੀਂ ਥੋੜ੍ਹਾ ਜਿਹਾ ਰੁਕੇ ਆਂਗੇ। ਚਾਚਾ ਫਿਰ ਚਾਚਾ ਜੀ ਸਾਡੇ ਚਾਰ ਮਹੀਨਿਆਂ ਤੋਂ ਬਾਅਦ ਚੋਂ ਆਏ ਹੈਗੇ ਤੇ ਬੱਚਿਆਂ ਵਾਸਤੇ ਕੱਪੜੇ ਕੁੱਪੜੇ ਤੇ ਹੋਰ ਖੇਡਣ ਵਾਲੀਆਂ ਚੀਜ਼ਾਂ ਤਾਂ ਖਿਡੌਣੇ ਤਾਂ ਉਹਨਾਂ ਦੇ ਲੈ ਕੇ ਹੀ ਆਏ। ਤੇ ਹੁਣ ਚਾਚਾ ਦੇ ਵੀ ਫਰੂਟ ਫਿਰ ਰਾਹ 'ਚ ਖਰਾਬ ਹੋ ਜਾਣੇ ਸੀਗੇ, ਤੇ ਹੁਣ ਫਰੂਟ ਫਰਾਟ ਲਈ ਜਾਂਦੇ ਹੈਗੇ। ਤੇ ਫਰੂਟ ਫਰਾਟ ਇੱਥੋਂ ਅਸੀਂ ਸ਼ਹਿਰੋਂ ਲੈ ਕੇ ਇੱਥੋਂ ਮੁੜ ਕੇ ਥੋੜ੍ਹਾ ਜਿਹਾ ਖਾ ਪੀ ਕੇ ਬਸ ਪੇਟ ਪੂਜਾ ਕਰਕੇ ਫਿਰ ਅਸੀਂ ਪਿੰਡ ਨੂੰ ਪਰਤ ਜਾਣਾ ਗਾ। ਤੇ ਹੁਣ ਫਰੂਟ ਚਾਚੇ ਨੂੰ ਲੈ ਲੈਣ ਦੋ, ਇੱਦੋਂ ਮੁੜ ਕੇ ਅਸੀਂ ਇੱਦੋਂ ਮੁੜ ਕੇ ਅਸੀਂ ਵਿਹਲੇ ਹਾਂ। ਇੱਦੋਂ ਮੁੜ ਕੇ ਸਾਨੂੰ ਕੋਈ ਕੰਮ ਨਹੀਂ ਗਾ ਵੀ ਫਰੂਟ ਲੈਣਾ ਜਾਂ ਕੋਈ ਸਮਾਨ ਲੈਣਾ, ਕੁਛ ਵੀ ਲੈਣਾ, ਕੋਈ ਕੱਪੜੇ ਲੈਣੇ ਆ, ਕੋਈ ਖੇਡਣ ਨੂੰ ਬੱਚਿਆਂ ਵਾਸਤੇ ਕੁਛ ਨਹੀਂ ਲੈਣਾ। ਇੱਦੋਂ ਮੁੜ ਕੇ ਅਸੀਂ ਵਿਹਲੇ ਆਂਗੇ। ਤੇ ਇੱਦੋਂ ਮੁੜ ਕੇ ਹੁਣ ਅਸੀਂ ਬਸ ਇਕੱਲਾ ਖਾਣਾ ਪੀਣਾ ਖਾਵਾਂਗੇ ਪੀਵਾਂਗੇ ਤੇ ਘਰੇ ਘਰ ਨੂੰ ਜਾਵਾਂਗੇ ਬਸ। ਲਓ ਜੀ, ਆ ਗਏ ਹੁਣ ਅਸੀਂ ਐਸ ਬੀ ਡੀ ਮਾਲ ਦੇ ਵਿੱਚ ਖਾਣ ਪੀਣ ਵਾਸਤੇ ਆ ਗਏ ਆਂਗੇ। ਤੇ ਇੱਥੇ ਹੁਣ ਅਸੀਂ ਵੇਹਣੇ ਆ ਚਾਚੇ ਨੂੰ, ਜੇ ਤਾਂ ਪੀਜ਼ਾ ਪਸੰਦ ਆ। ਲਓ ਜੀ, ਹੁਣ ਅਸੀਂ ਆ ਗਏ ਆਂਗੇ ਇੱਥੇ ਚਾਚੇ ਦੀ ਸੇਵਾ ਕਰਨ। ਗਾਣੇ ਗੂਣੇ ਅਸੀਂ ਕਹਿ ਕੇ ਗੰਦ ਕਰਵਾ ਲਏ। ਤੇ ਇਹਨਾਂ ਦੇ ਵਿੱਚੋਂ ਆ ਜਿਹੜਾ ਮੈਨਿਊ ਲਿਖਿਆ ਹੋਇਆ, ਲਿਖਿਆ ਬਾਹਲਾ ਕੁਛ ਆ। ਸਿੱਧਾ ਹੀ ਆਂਦੇ ਸਾਡੇ ਕੋਲ ਕੁਛ ਹੈ ਨਹੀਂ, ਇੱਕ ਬਰਗਰ ਆ ਤੇ ਇੱਕ ਸ਼ੇਕ ਆ। ਲਿਖ ਐਂ ਦਿੱਤਾ ਜਿਵੇਂ ਸਾਰਾ ਕੁਛ ਹੀ ਹੁੰਦਾ। ਚਲੋ ਵੈਸੇ ਵਧੀਆ, ਜਿਹੜਾ ਕੁਛ ਵੀ ਹੈਗਾ ਵਧੀਆ ਬਣਾਉਂਦੇ ਆ। ਅੱਗੇ ਵੀ ਅਸੀਂ ਇਹਨਾਂ ਤੋਂ ਹੀ ਖਾਂਦੇ ਹਾਂ, ਚੀਜ਼ ਨਹੀਂ ਮਾੜੀ ਹੁੰਦੀ ਗੀ। ਜਦੋਂ ਆ ਗਿਆ ਬਣ ਕੇ ਉਦੋਂ ਫਿਰ ਤੁਹਾਨੂੰ ਉਦੋਂ ਦਿਖਾਉਣੇ ਹੈਗੇ ਚੀਜ਼ ਵਧੀਆ ਬਣਾਉਂਦੇ ਹੈਗੇ। ਪਰਲੇ ਪਾਸੇ ਅਸੀਂ ਗਏ ਸੀਗੇ, ਜਿਹੜਾ ਦੂਜੇ ਸਾਈਡ 'ਤੇ ਹੈਗਾ ਗਾ, ਮੁਕਤਸਰ ਵਾਲੇ ਜਾਣਦੇ ਹੋਣਗੇ, ਉਹ ਥੋੜ੍ਹੀ ਸਫਾਈ ਨਹੀਂ ਰੱਖਦੇ ਹੈਗੇ। ਕੁਰਸੀਆਂ ਕੁਰਸੀਆਂ ਟੇਬਲਾਂ ਦੇ ਉੱਤੇ ਕੁਰਸੀਆਂ ਰੱਖੀਆਂ ਪਈਆਂ, ਵਿੱਚੋਂ ਸਮੈਲ ਆਈ ਜਾਂਦੀ ਹੈ ਗੰਦੀ। ਉੱਥੇ ਸਾਡਾ ਵਧੀਆ ਜਿਹਾ ਨਹੀਂ ਲੱਗਿਆ, ਫਿਰ ਅਸੀਂ ਫਿਰ ਵਾਪਸ ਜਿੱਥੇ ਆਉਣੇ ਆ ਉੱਥੇ ਹੀ ਵਾਪਸ ਫਿਰ ਆ ਗਏ। ਚਲੋ ਜਦੋਂ ਹੁਣ ਆ ਗਿਆ ਸਾਡਾ ਖਾਣਾ ਉਦੋਂ ਤੁਹਾਨੂੰ ਚੈੱਕ ਵਿਖਾਉਣੇ ਆਗੇ ਵੀ ਕਿਵੇਂ ਬਣਾਉਂਦੇ ਆ ਇਹ। ਟੇਸਟ ਕਰਕੇ ਵੀ ਦੱਸਾਂਗੇ ਵੀ ਜੇ ਤਾਂ ਵਧੀਆ ਹੋਇਆ ਤਾਂ ਵਧੀਆ ਆਖਾਂਗੇ, ਜੇ ਵਧੀਆ ਨਾ ਹੋਇਆ ਤਾਂ ਫਿਰ ਵਧੀਆ ਨਹੀਂ ਆਂਦੇ। ਚਾਚਾ ਸਾਡਾ ਥੋੜ੍ਹਾ ਜਿਹਾ ਸੰਗਦਾ। ਚਾਚਾ ਦੋ ਮਿੰਟ ਕੈਮਰਾ ਰਹੂ ਤੇਰੇ, ਦੱਸਣਾ ਨਹੀਂ।
ਲਓ ਜੀ, ਖਾਣਾ ਸਾਡਾ ਆ ਗਿਆ ਗਾ। ਇੱਕ ਥੋੜ੍ਹੇ ਜਿਹੇ ਸ਼ੇਕ ਮੰਗਵਾਏ ਹੈਗੇ ਤੇ ਖਾਣਾ ਖਾ ਕੇ ਤੇ ਸ਼ੇਕ ਸ਼ੂਕ ਪੀ ਕੇ, ਸਾਨੂੰ ਘਰੋਂ ਵੀ ਫੋਨ ਆਈ ਜਾਂਦੇ ਆ, ਕਾਹਲ ਕਾਹਲ 'ਚ ਵਲੋਗ ਬਣਾਉਣਾ ਮੈਂ ਤੇ ਇਹ ਤੋਂ ਮੁੜ ਕੇ ਅਸੀਂ ਇੱਥੋਂ ਜਾਣ ਹੀ ਲੱਗੇ ਹਾਂ। ਬਸ ਖਾਣਾ ਖਾ ਕੇ, ਸ਼ੇਕ ਪੀ ਕੇ। ਓਕੇ ਜੀ। ਲਓ ਜੀ, ਹੁਣ ਸਾਡਾ ਸ਼ੇਕ ਆ ਗਿਆ ਗਾ ਤੇ ਇਹ ਥੋੜ੍ਹੀ ਜਿਹੀ ਕਾਹਲੀ ਦੇ ਵਿੱਚ ਹੀ ਵੀਡੀਓ ਬਣਾਈ ਜਾਂਦੇ ਹਾਂ ਅਸੀਂ। ਤੇ ਸ਼ੇਕ ਇੱਥੇ ਹੁਣ ਅਸੀਂ ਪੀਂਦੇ ਨਹੀਂਗੇ, ਘਰੋਂ ਸਾਨੂੰ ਫੋਨ ਆਈ ਜਾਂਦੇ ਆ, ਇਹ ਚੱਕ ਲੈਂਦੇ ਹਾਂ ਅਸੀਂ ਨਾਲ ਹੀ ਤੇ ਸ਼ੇਕ ਚੱਕ ਕੇ ਤੇ ਬਸ ਹੁਣ ਘਰ ਨੂੰ ਹੀ ਜਾਂਦੇ ਹਾਂ। ਲਓ ਜੀ, ਹੁਣ ਅਸੀਂ ਥੋੜ੍ਹੀ ਕਾਹਲ ਦੇ ਵਿੱਚ ਆ, ਇੱਕ ਦਿਨ ਛਿਪ ਗਿਆ ਗਾ, ਜਮਾਂ ਜਮਾਂ ਦਿਨ ਛਿਪ ਗਿਆ ਤੇ ਬਸ ਹੁਣ ਅਸੀਂ ਇਹ ਨਾਲ ਹੀ ਚੱਕ ਲਿਆ, ਰਾਹ 'ਚ ਜਾਂਦੇ ਪੀ ਲਾਂਗੇ। ਤੇ ਬਸ ਚਾਚਾ ਸਾਡਾ ਆਇਆ ਸੀਗਾ, ਇਹੀ ਅੱਜ ਦਾ ਸਾਡਾ ਬਲੌਗ ਸੀਗਾ ਤੇ ਅੱਗੇ ਗਾਂਹ ਜਾ ਕੇ ਬਸ ਬਲੌਗ ਦੀ ਸਮਾਪਤੀ ਕਰ ਦਿੰਦੇ ਆ। ਬਸ ਘਰੇ, ਹਾਂ ਘਰੇ ਸਵਾਦ ਬਣਦੀ ਹੈ ਤੂੰ। ਹੂੰ। ਲਓ ਜੀ, ਇੱਥੋਂ ਅਸੀਂ ਹੁਣ ਖਾ ਪੀ ਲਿਆ। ਅੱਗੇ ਸਾਡੇ ਵਲੌਗ ਦੇ ਵਿੱਚ ਕੁਛ ਨਹੀਂਗਾ, ਐਵੇਂ ਟਾਈਮ ਪਾਸ ਨਹੀਂ ਅਸੀਂ ਕਰਦੇ, ਉਹੀ ਬੋਲੀ ਜਾਵਾਂਗੇ। ਵਲੌਗ ਆਹ ਅਸੀਂ ਨਾਲ ਹੀ ਚੱਕ ਲਿਆ ਗੇ ਤੇ ਹੁਣ ਅਸੀਂ ਬਸ ਚੱਲੇ ਹੈਗੇ ਘਰ ਨੂੰ। ਸਾਰਾ ਵਲੌਗ ਵੇਖਣ ਵਾਸਤੇ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਇੱਥੇ ਹੀ ਸਾਡੇ ਵਲੌਗ ਦੀ ਹੁੰਦੀ ਹੈਗੀ ਹੈਗੀ ਸਮਾਪਤੀ ਤੇ ਚਲੋ ਹੁਣ ਤੁਹਾਨੂੰ ਅਗਲੇ ਵਲੌਗ ਦੇ ਵਿੱਚ ਮਿਲਦੇ ਹਾਂ। ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਨਾ, ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜੇ ਕੋਈ ਗਲਤੀ ਆ ਤੇ ਜਾਂ ਜਿਹੜਾ ਕੁਝ ਤੁਹਾਨੂੰ ਵਧੀਆ ਲੱਗਿਆ ਕਮੈਂਟ ਜਰੂਰ ਕਰ ਦਿਆ ਕਰੋ।